ਹਾਂਜੀ ਮਿੱਤਰੋ, ਅੱਜ ਤਰੀਕ ਆ ਬਾਈ ਚੌਵੀ ਜੁਲਾਈ, ਠੀਕ ਆ। ਵੀਡੀਓ ਨਾਲ ਬਣੇ ਰਹੋ। ਹੋ ਚੱਲੀ ਜਾਂਦੀ ਆ ਬਾਈ ਮਸ਼ੀਨ, ਠੀਕ ਆ। ਤੇ ਆਪਾਂ ਬੀਜੀ ਸੀ ਬਾਈ ਇੱਕ ਮਈ ਨੂੰ ਮੂੰਗੀ ਇਹ, ਠੀਕ ਆ। ਵਧੀਆ ਬਾਈ ਪੂਰਾ ਫਲ ਲਿਆ। ਕਹਿਣ ਦਾ ਭਾਵ ਅੱਜ ਬਾਈ ਪਚਾਸੀ ਦਿਨਾਂ ਦੀ ਪੂਰੀ ਹੋ ਗਈ ਇਹ। ਬੜੇ ਵੀਰ ਡਰਨ ਲੱਗ ਜਾਂਦੇ ਆ ਨਾ ਵੀ ਮਤਲਬ ਕਿ ਇਹ ਬਾਈ ਮੀਂਹ ਚ ਆ ਜਾਂਦੀ ਆ, ਇਹ ਹੋ ਜਾਂਦਾ, ਉਹ ਹੋ ਜਾਂਦਾ। ਕੁਛ ਨਹੀਂ ਹੁੰਦਾ ਬਾਈ, ਠੀਕ ਹੈ। ਬੰਦਾ ਧੀਰਜ ਮਤੇ ਰੱਖੇ, ਠੀਕ ਹੈ, ਚੰਗੀਆਂ ਸਰਪੇਹਾਂ ਕਰੇ, ਫਲ ਵਾਲੀਆਂ ਵੀ ਸਰਪੇਹਾਂ ਕਰੀ ਚੱਲੇ, ਠੀਕ ਹੈ। ਇੱਧਰ ਖੜੀ ਆ ਬਾਈ ਇਹਦੀ ਪੋਈ, ਆਹ ਖੜੀ ਆ, ਠੀਕ ਆ। ਅੱਜ ਵੱਢੀ ਜਾਂਦੇ ਆ ਇਹ। ਤੇ ਨਾਲੇ ਬਈ ਰੇਟ ਦਾ ਪਤਾ ਲੱਗ ਗਿਆ ਮੰਡੀਆਂ 'ਚ ਰੇਟ ਕੀ ਚੱਲੀ ਜਾਂਦਾ। ਵਧੀਆ, ਹੁਣ ਇਹਨੂੰ ਆਪਾਂ ਵੱਢ ਕੇ ਹਨਾ ਮਤਲਬ ਕੱਲ ਨੂੰ ਵੇਚ ਕੇ ਆਵਾਂਗੇ। ਤੇ ਐਵੇਂ ਐਵੇਂ ਕਰਕੇ ਮਿੱਤਰੋ ਇਹ ਫਸਲ ਹੋ ਜਾਂਦੀ ਹੈ, ਚੰਗੀਆਂ ਸਰਪੇਹਾਂ ਕਰੀ ਚੱਲੋ। ਤੇ ਕੱਖ ਭੋਰਾ ਨਹੀਂ ਸੀ ਬਾਈ ਆਪਣੇ ਜਮਾ, ਆ ਲੰਮਾ ਪਟਾਗਾ ਉਹ ਉੱਥੋਂ ਤੱਕ, ਠੀਕ ਹੈ। ਕੱਖ ਜਮਾ ਨਹੀਂ ਸੀ ਬਾਈ, ਠੀਕ ਆ। ਹੁਣ ਇਹਨੂੰ ਵੱਢ ਦਾਂਗੇ, ਕੱਟ ਦਾਂਗੇ। ਤੇ ਮਸ਼ੀਨ ਮਾੜੀ ਜਿਹੀ ਬ੍ਰੇਕ ਡਾਊਨ ਪੈ ਗਈ, ਮੈਨੂੰ ਲੱਗਦਾ ਕੋਈ ਨਾ ਕੋਈ ਪ੍ਰੋਬਲਮ ਆ ਗਈ। ਤੇ ਐਵੇਂ ਐਵੇਂ ਕਰਕੇ ਮਿੱਤਰੋ ਆਪਾਂ ਮੂੰਗੀ ਕਰਦੇ ਆਂ। ਵੀਡੀਓ ਨੂੰ ਸੇਵ ਕਰ ਲਿਓ ਬਾਈ, ਅਗਲੇ ਸਾਲ ਕੰਮ ਆਊਗੀ। ਬਾਕੀ ਆਪਾਂ ਹੋਰ ਵੀ ਵੀਡੀਓ ਆਪਣੇ ਚੈਨਲ ਤੇ ਪਾਈਆਂ ਹੋਈਆਂ ਨੇ, ਉਹ ਵੀ ਤੁਸੀਂ ਦੇਖਿਓ ਸਾਰੀਆਂ। ਤੇ ਮੂੰਗੀ ਜਮਾ ਇੱਕ ਨੰਬਰ ਆ, ਤੁਹਾਨੂੰ ਅੱਜ ਕੋਲੇ ਦਿਖਾ ਕੇ ਦਿਖਾਉਣੇ ਆ। ਦੇਖੋ ਧੁਰ ਤੱਕ ਫਲ ਪੱਕਿਆ ਹੋਇਆ ਬਾਈ, ਇਹ ਨਹੀਂ ਹੈਗਾ ਵੀ ਕੋਈ ਫਲ ਰਹਿ ਗਿਆ, ਜਮਾ ਟੀਸੀ ਤੱਕ। ਕੁਛ ਬਾਈ ਜਿਹੜੀ ਆਪਾਂ ਗ੍ਰਾਮੋ ਮਾਰ ਦਿੰਦੇ ਆ ਉਹਨੇ ਪਕਾਤਾ, ਤੇ ਕੁਛ ਬਾਈ ਇਹ ਆਪ ਹੀ ਪੱਕ ਗਈ। ਤੇ ਚਾਰ ਪੰਜ ਦਿਨ ਬਾਈ ਧੁੱਪਾਂ ਲੱਗ ਗਈਆਂ, ਠੀਕ ਆ। ਤੇ ਜਿਹੜੀ ਇਹ ਤੇ ਸਰਪੇ ਮਾਰੀ ਆ ਬਾਈ ਆਪਾਂ ਉੱਨੀ ਜੁਲਾਈ ਦੀ ਸ਼ਾਮ ਨੂੰ ਮਾਰੀ ਸੀ, ਠੀਕ ਆ। ਚਾਰ ਪੰਜ ਦਿਨ ਧੁੱਪ ਲੱਗੀ ਤੇ ਹੁਣ ਇਹ ਕੱਟੀ ਜਾਊਗੀ। ਐਵੇਂ ਐਵੇਂ ਕਰਕੇ ਮਿੱਤਰੋ ਆਪਾਂ ਫਸਲ ਕਰਦੇ ਆ। ਤੇ ਇੱਕ ਬਾਈ ਜਮਾ ਕੱਖ ਨਹੀਂ ਹੋਣ ਦਿੱਤਾ ਯਾਰ, ਕੀ ਦਿਖਾਓ, ਕੱਖਾਂ ਦਾ ਇੱਕ ਪਰਸੈਂਟ ਵੀ ਨਹੀਂ ਹਨਾ। ਐਵੇਂ ਐਵੇਂ ਕਰਕੇ ਮਿੱਤਰੋ ਆਪਾਂ ਮੂੰਗੀ ਕਰ ਲੈਂਦੇ ਆ, ਠੀਕ ਹੈ। ਤੇ ਜਿਹੜਾ ਰੇਟ ਲੱਗਿਆ ਬਾਈ ਤੁਹਾਨੂੰ ਆਪਾਂ ਉਹ ਵੀ ਵੀਡੀਓ ਪਾਵਾਂਗੇ। ਤੇ ਚੈਨਲ ਨੂੰ ਕਰ ਲਿਓ ਫੋਲੋ, ਤੇ ਦੱਸਿਓ ਕਮੈਂਟ ਕਰਕੇ ਬਾਈ ਤੁਹਾਡੀ ਮੂੰਗੀ ਕਿੰਨੀ ਹੋਈ ਆ, ਕਿੱਥੇ ਮੂੰਗੀ ਬੀਜੀ ਸੀ, ਕਿਹੜੇ ਜ਼ਿਲ੍ਹੇ 'ਚ ਬੀਜੀ, ਜਰੂਰ ਦੱਸਿਓ।